ਆਮ ਆਦਮੀ ਪਾਰਟੀ ਨੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੂੰ ਪੰਜਾਬ ਦਾ ਨਿਆਹ ਮੁਖੀ ਬੁਲਾ ਰ ਨਿਭਤ ਕਰਤਾ ਹੈ ਇਹ ਵੱਡੀ ਜ਼ਿੰਮੇਵਾਰੀ ਸੰਭਾਲਣ ਤੋਂ ਬਾਅਦ ਉਹ ਸੱਚਖੰਡ ਸ਼੍ਰੀ ਗੁਰਦਵਾਰ ਸਾਹਿਬ ਵਿਖੇ ਮਾਥਾ ਟੇਕਣ ਪਹੁੰਚੇ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਢਾਲੀਵਾਲ ਨੇ ਕਿਹਾ ਕਿ ਜਿਹੜਾ ਭਾਰਟ ਪਾਰਟੀ ਵੱਲੋਂ ਉਹਨਾਂ ਦੇ ਮੱਥੇ ਰੱਖਿਆ ਗਿਆ ਹੈ ਉਹ ਉਸ ਨੂੰ ਗੁਰੂ ਰਾਮ ਜੀ ਦੀ ਕਿਰਪਾ ਨਾਲ ਪੂਰੀ ਇਮਾਨਦਾਰੀ ਤੇ ਮਿਹਨਤ ਨਾਲ ਨਿਭਾਉਣਗੇ ਉਹਨਾਂ ਨੇ ਕਿਹਾ ਕਿ ਪਾਰਟੀ ਦੀਆਂ ਜਨਹਿਤ ਨੀਤੀਆਂ ਅਤੇ ਲੋਕਪੱਖੀ ਪ੍ਰੋਗਰਾਮਾਂ ਨੂੰ ਸਹੀ ਢੰਗ ਨਾਲ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਉਹਨਾਂ ਦੀ ਸਭ ਤੋਂ ਵੱਡੀ ਡਿਊਟੀ ਹੋਵੇਗੀ ਇਹ ਸਿਰਫ ਇੱਕ ਉਹਦਾ ਨਹੀਂ ਪੂਰਾ ਚੈਲੰਜ ਹੈ 2027 ਦੇ ਚੋਣੇ ਸਾਲ ਨੇੜੇ ਨੇ ਅਤੇ ਹਰ ਮੋਰਚੇ ਤੇ ਪਾਰਟੀ ਦਾ ਸਟੈਂਡ ਲੋਕਾਂ ਤੱਕ ਪਹੁੰਚਾਉਣਾ ਹੋਰ ਵੀ ਮਹੱਤਵਪੂਰਨ ਹੋ ਜਾਵੇਗਾ ਤਰਨਤਾਰਨ ਚ ਹੋਈ ਜਮੀਨੀ ਚੋਣ ਚ ਆਪ ਦੀ ਵੱਡੀ ਜਿੱਤ ਤੇ ਗੱਲ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਇਹ ਨਤੀਜੇ ਸਾਫ ਤੌਰ ਤੇ ਦੱਸਦੇ ਨੇ ਕਿ ਲੋਕਾਂ ਨੇ ਵਿਕਾਸ ਨੂੰ ਵੋਟ ਦਿੱਤੀ ਹੈ ਡਾਲੀਬਾਲ ਮੁਤਾਬਕ ਇਹ ਜਿੱਤ ਸਿਰਫ ਪਾਰਟੀ ਦੇ ਕੰਮ ਦੀ ਮੋਹਰ ਨਹੀਂ ਸਗੋ ਇਹ ਵੀ ਸਾਬਿਤ ਕਰਦੀ ਹੈ ਕਿ ਮਾਝੇ ਦੇ ਲੋਕਾਂ ਨੇ ਧਰਮੀ ਅਤੇ ਜਾਤਪਾਤ ਦੀ ਸਿਆਸਤ ਨੂੰ ਰੱਦ ਕਰ ਦਿੱਤਾ ਹੈ ਉਹਨਾਂ ਨੇ ਅਕਾਲੀ ਦਲ ਤੇ ਘੇਰੇਬੰਦੀ ਕਰਦੇ ਹੋਏ ਕਿਹਾ ਕਿ ਗੈਂਗਸਟਰ ਤੇ ਨਸ਼ਾ mafia ਦੀਆਂ ਜੜਾ ਅਕਾਲੀ ਰਾਜ ਦੌਰਾਨ ਹੀ ਪਈਆਂ ਸਨ ਤਰਨਤਾਰਨ ਦੇ ਨਤੀਜਿਆਂ ਨੇ ਇੱਕ ਗੱਲ ਹੋਰ ਵੀ ਬਦ ਖੋਲ ਕੇ ਰੱਖ ਦਿੱਤੀ ਹੈ ਉਨ੍ਹਾਂ ਦਾ ਕੈਂਡੀਡੇਟ ਕੌਣ ਸੀ ਇਹ ਦਸਨ ਦੀ ਲੋੜ ਨਹੀਂ ਮਾਂਜੇ ਦਾ ਹਰ ਬੱਚਾ ਜਾਣਦਾ ਹੈ ਕਾਂਗਰਸ ਬਾਰੇ ਬੋਲਦੇ ਹੋਏ ਢਾਲੀਵਾਰ ਨੇ ਰਾਜਾ ਵਡਿੰਗ ਅਤੇ ਹੋਰ ਆਗੂਆਂ ਦੇ ਬਿਆਨਾਂ ਨੂੰ ਬੇਤੁੱਕਾ ਕਰਾਰ ਦਿੱਤਾ ਅਤੇ ਕਿਹਾ ਕਿ 2027 ਤੱਕ ਪੰਜਾਬ ਤੋਂ ਕਾਂਗਰਸ ਦਾ ਲਗਭਗ ਸਫਾਇਆ ਹੋ ਜਾਵੇਗਾ ਉਨ੍ਹਾਂ ਦਾ ਦਾਵਾ ਹੈ ਕਿ 2027 ਦੀਆਂ ਚੋਣਾ ਚ ਆਮ ਆਦਮੀ ਪਾਰਟੀ ਮੋੜ ਇਤਿਹਾਸਿਕ ਵਾਪਸੀ ਕਰੇਗੀ ਅਤੇ ਮਾਝਾ ਪਾਰਟੀ ਲਈ ਸਭ ਤੋਂ ਮਜ਼ਬੂਤ ਖੇਤਰ ਬਚੋ ਉਭਰੇਗਾ ਬਾਰਡਰ ਇਲਾਕਿਆਂ ਦੇ ਮਸਲਿਆਂ ਨੂੰ ਕੇਂਦਰ ਤੱਕ ਲੈ ਜਾਣ ਅਤੇ ਹੱਲ ਕਰਵੋਣ ਵੀ ਉਹਨਾਂ ਨੇ ਆਪਣੀ ਵੱਡੀ ਤਰਜੀਹ ਦੱਸੀ ਡਾਲੀਵਾਲ ਦਾ ਕਹਿਣਾ ਹੈ ਕਿ ਪੰਜਾਬ ਦੇ ਲੋਕ ਵਿਕਾਸ ਚਾਹੁੰਦੇ ਨੇ ਅਤੇ ਮਾਨ ਸਰਕਾਰ ਵਿਕਾਸ ਕਰ ਰਹੀ ਹੈ 2027 ਸਭ ਕੁਝ ਸਾਫ ਕਰ ਦੇਵੇਗਾ ਜਿਹੜੀ ਆਪਾਂ ਨੂੰ ਜੁਮੇ ਆਦੀ ਬਣੀ ਆ ਵੱਡੀ ਬਣੀ ਆ ਜੀ ਹਰਜੀਤ ਅੱਧਲੇ ਬੰਨੇ ਆ ਉਸ ਜੁਮੇ ਆਦੀ ਲਈ ਗੁਰੂ ਰਾਮਦਾਸ ਜੀ ਦੇ ਚਰਨਾ ਚਾਏ ਆ ਅਰਦਾਸ ਕੰਦ ਵੀ ਆਏ ਆ ਉਹ ਅਸ਼ੀਰਵਾਦ ਲੈਣ ਆਏ ਆ ਕਿ ਮਾੜਾ ਸੱਚੇ ਪਾਤਸ਼ਾਹ ਕਿਰਪਾ ਕਰਨ ਪਾਰਟੀ ਨੇ ਜਿਹੜੀ ਜੁਮੇ ਆਦੀ ਦਿੱਤੀ ਆ ਨੂੰ ਵਧੀਆ ਢੰਗ ਨਾਲ ਜਿਹੜਾ ਨਭਾਈਏ ਪਾਰਟੀ ਦੇਆਂ ਜਿਹੜੀਆਂ ਪਾਲਿਸੀਜ਼ ਨੇ ਪਾਰਟੀ ਦੇ ਜਿਹੜੇ ਲੋਕ ਪੱਖੀ ਪ੍ਰੋਗਰਾਮ ਨੇ ਉਹਨਾਂ ਨੂੰ ਸਹੀ ਢੰਗ ਨਾਲ ਲੋਕਾਂ ਤੱਕ ਪਹੁੰਚਾਉਣਾ ਜਿਹੜਾ ਬੀੜੇ ਦੇ ਸਾਹੀਂ ਲੋਕਾਂ ਤੱਕ ਪਹੁੰਚਾਉਣਾ ਜਿਹੜਾ ਉਹ ਇੱਕ ਐਮ ਜ਼ਿੰਮੇਵਾਰੀ ਹੈ ਉਹ ਮੈਨੂੰ ਲੱਗਦਾ ਕਿ ਗੁਰੂ ਰਾਮਦਾਸ ਜੀ ਕਿਰਪਾ ਕਰਨਗੇ ਅਸੀਂ ਉਸ ਜ਼ਿੰਮੇਵਾਰੀ ਨੂੰ ਵਧੀਆ ਢੰਗ ਨਾਲ ਲਵਾਉਂਦੇ ਤੇriwal ਸਾਹਿਬ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿਉਂਕਿ ਇਹ ਜਿਹੜਾ ਆਪ ਦਾ ਪੰਜਾਬ ਦਾ ਮੁੱਖ ਬੁਲਾਰਾ ਹੋਣਾ ਜਿੱਥੇ ਵੀ ਇਲੈਕਸ਼ਨ ਹੋਣ ਜਾਂ ਹਰ ਥਾਂ ਤੇ ਜਾ ਕੇ ਜਿਹੜਾ ਪਾਰਟੀ ਦਾ ਨੁਮਾਇੰਦਗੀ ਇੱਕ ਤਰ੍ਹਾਂ ਦੇ ਨਾਲ ਕਰਨੀ ਹੁੰਦੀ ਹੈ ਦੇ ਕਿੰਨਾ ਕ ਚੈਲੰਜ ਸਮਝਦੇ ਹੋ ਕੈਬਨਟ ਮੰਤਰੀ ਦੇ ਨਾਲ ਉਸ ਜਦੋਂ ਵੀ ਪਾਰਟੀ ਕੋਈ ਕੰਮ ਦਿੰਦੀ ਮੈਂ ਹਮੇਸ਼ਾ ਹੀ ਕਹਿੰਦਾ ਨਾ ਕਿ ਇੱਕ ਵੱਡਾ ਚੈਲੰਜ ਹੈ ਹੁਣ ਤੱਕ ਪਾਰਟੀ ਨੇ ਜਿੰਨੇ ਕੰਮ ਦਿੱਤੇ ਜਿੰਨੀਆਂ ਜ਼ਿੰਮੇਵਾਰੀਆਂ ਦਿੱਤੀਆਂ ਜੀ ਉਹ ਬੜੀ ਮਤਲਬ ਆਪਾਂ ਅੱਛੇ ਢੰਗ ਦੇ ਨਾਲ ਜਿਹੜੀਆਂ ਦਵਾਈਆਂ ਇਹ ਜ਼ਿੰਮੇਵਾਰੀ ਨੂੰ ਵੀ ਵਧੀਆ ਢੰਗ ਨਾਲ ਆਪਾਂ ਨਿਭਾਵਾਂਗੇ ਕਿਉਂਕਿ 27 ਅੱਗੇ ਆ ਗਈ ਇਲੈਕਸ਼ਨ ਆ ਗਏ ਅਗਲਾ ਜਿਹੜਾ ਸਾਲ ਹੈ 26 ਦਾ ਉਹ ਮਤਲਬ ਜਿਹੜਾ ਚੋਂ ਨਖਾਰੇ ਜਿਹੜੇ ਪਖ ਜਾਣਗੇ ਪੰਜਾਬ 'ਚ ਇਸ ਕਰਕੇ ਉਹਦੇ 'ਚ ਹੋਰ ਵੀ ਜ਼ਿੰਮੇਵਾਰੀ ਬਣ ਜੂਗੀ ਕਿ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਜਿਹੜੀਆਂ ਵਿਕਾਸ ਪੱਕੀ ਨੀਤੀਆਂ ਉਹਨਾਂ ਨੂੰ ਘਰ ਘਰ ਪਹੁੰਚਾਉਣਾ ਜਿਹੜਾ ਉਹ ਸਾਡੀ ਇੱਕ ਵੱਡੀ ਜ਼ਿੰਮੇਵਾਰੀ ਹੋਊਗੀ ਉਹ ਕਦਾਂਗੇ ਆਪਾਂ ਬਹੁਤ ਕਿਉਂਕਿ ਪਾਰਟੀ ਨੇ ਕੰਮ ਇੰਨੇ ਵਧੀਆ ਕੀਤੇ ਆ ਕਿ ਉਹਨੂੰ ਲੋਕਾਂ ਤੱਕ ਖੜਨਾ ਇੰਨਾ ਕੋਈ ਬਹੁਤ ਵੱਡਾ ਔਖਾ ਨਹੀਂਗਾ ਲੋਕਾਂ ਤੱਕ ਪਹੁੰਚਾਉਣਾ ਹੀ ਇੱਕ ਕੰਮ ਆ ਕਿ ਆਪਾਂ ਮਤਲਬ ਅੱਗੇ ਤੱਕ ਜਿਹੜਾ ਉਹਨੂੰ ਲੋਕਾਂ ਤੱਕ ਲੈ ਜਾਈਏ ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਨੂੰ ਭਾਰਤੀਆਂ ਨੂੰ ਆਪਣੀ ਸਰਕਾਰ ਦੀਆਂ ਤੇ ਆਪਣੀ ਪਾਰਟੀ ਦੀਆਂ ਨੀਤੀਆਂ ਦੇ ਬਾਰੇ ਵਿੱਚ ਜਿਹੜਾ ਜਾਣੂ ਕਰਾਈਏ ਹਰਿਵਾਰ ਸਾਹਿਬ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਆ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਜੜੀ ਆ ਉੱਥੇ ਦਰਜ ਕੀਤੀ ਆ ਖਤਰਨਤਾਰ ਦੇ ਵਿੱਚ ਜਿਮਨੀ ਚੋਣ ਜਿਹੜੀ ਹੋਈ ਆ ਉਹਦੇ ਪ੍ਰਸ਼ਾਦ ਵੀ ਕਰਾਵਾਂਗੇ ਜੀ ਉਹਦੇ ਦੋ ਪੱਖ ਨੇ ਜਿਹੜੇ ਤੁਹਾਨੂੰ ਮੀਡੀਆ ਨੂੰ ਸੁਣਨੇ ਚਾਹੀਦੇ ਜੀ ਇੱਕ ਉਹਦਾ ਪੱਖ ਇਹ ਆ ਕਿ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਵਿਕਾਸ ਮੁਕੀ ਜਿਹੜੀਆਂ ਨੀਤੀਆਂ ਸੀਗੀਆਂ ਜਿਹੜੇ ਉਹਨਾਂ ਨੇ ਕਦੀ ਪੌਣੇ 4 ਸਾਲ ਵਿਕਾਸ ਲਈ ਜਿਹੜੇ ਕੰਮ ਕੀਤੇ ਸੀਗੇ ਜੀ ਸਰਦਾਰ ਦੇ ਲੋਕਾਂ ਨੇ ਮਝੈਲਾਂ ਨੇ ਉਸ ਕੰਮਾਂ ਦੇ ਉੱਤੇ ਮੋਹਰ ਲਾਈ ਕਿ ਬਕਾਇ ਹੀ ਸਰਕਾਰ ਨੇ ਇੱਕ ਜਿਹੜੇ ਵੱਡੀਆਂ ਕੰਮ ਕੀਤੇ ਸਰੇਵਾਲ ਸਭ ਜਿਹੜਾ ਉਹਦਾ ਦੂਜਾ ਪੱਖ ਜਿਹੜੀ ਗੱਲ ਅਸੀਂ ਪਿਛਲੇ 7-8 ਸਾਲਾਂ ਤੋਂ ਕਹਿ ਰਹੇ ਹਾਂ ਜਿਹੜੀ ਗੱਲ ਸਾਦਾ ਪੰਜਾਬ ਕਹਿਦਾ ਕਿ ਜਿਹੜਾ ਪੰਜਾਬ ਚ ਗੈਂਗਸਟਰ ਤੇ ਪੰਜਾਬ ਚ ਜਿਹੜੇ ਨਸ਼ੇ ਆਏ ਉਹ ਕਾਲੀ ਦਲ ਦੇ ਰਾਜ ਦੇ ਵਿੱਚ ਆਏ ਔਰ ਇਸ ਚੋਣ ਨੇ ਸਾਬਤ ਕਰਤਾ ਕਿ ਵਾਕਿਆ ਹੀ ਕਾਲੀ ਦਲ ਨੇ ਮੱਲੇ ਜਿਹੜੇ ਗੈਂਗਸਟਰ ਲੈ ਕੇ ਆਏ ਸੀ ਕਿ ਜਿਹੜੇ ਕੈਂਡੀਡੇਟ ਨੂੰ ਟਿਕਟ ਦਿੱਤੀ ਗਈ ਕਾਲੀ ਦਲ ਵੱਲੋਂ ਉਹ ਕੈਂਡੀਡੇਟ ਕੌਣ ਆ ਕੌਣ ਨਹੀਂ ਮੇਰੇ ਦੱਸਣ ਦੀ ਲੋੜ ਨਹੀਂ ਪੰਜਾਬ ਦੇ ਮਾਜੇ ਦੇ ਬੱਚੇ-ਬੱਚੇ ਨੂੰ ਪਤਾ ਹੈ ਜੀ ਸੋ ਇਹ ਗੱਲ ਸਪਸ਼ਟ ਹੋ ਗਈ ਕਿ ਕੱਲੀ ਦਲ ਨੇ ਹੀ ਪੰਜਾਬ ਦੇ ਵਿੱਚ ਨਸ਼ਾ ਮਾਫੀਆ ਲੈ ਕੇ ਕੱਲੀ ਦਲ ਹੀ ਪੰਜਾਬ ਦੇ ਵਿੱਚ ਗੈਂਗਸਟਰ ਜਿਹੜੇ ਲੈ ਕੇ ਆਇਆ ਇਹ ਗੱਲ ਬਿਲਕੁਲ ਸਪਸ਼ਟ ਹੋ ਗਈ ਹੋੜੋ ਕਿਤੇ ਆਪਣੀ ਗੱਲ ਤੋਂ ਅੱਗੇ ਪਿੱਛੇ ਮੁੱਕਰ ਨਹੀਂ ਸਕਦੇ ਇਹ ਦੋ ਚੀਜ਼ਾਂ ਬਹੁਤ ਕਲੀਅਰ ਹੋਈਆਂ ਇਲੈਕਸ਼ਨ ਦੇ ਵਿੱਚ ਸੋ ਬਹੁਤ ਵੱਡੀ ਜਿੱਤ ਹੋਈ ਹੈ ਮਝੈਲਾ ਨੂੰ ਇਸ ਗੱਲ ਦੀ ਵਧਾਈ ਆ ਧੰਨਵਾਦ ਹੈ ਜਿਹੜੇ ਲੋਕ ਇਹ ਸਮਝਦੇ ਸੀ ਕਿ ਮਾਝੇ 'ਚ ਸ਼ਾਇਦ ਪਾਰਟੀ ਕਮਜ਼ੋਰ ਹੈ ਜਾਂ ਮਾਝੇ 'ਚ ਨਹੀਂ ਮਤਲਬ ਉਹ ਨਹੀਂ ਪਕੜਨੀ ਕੀ ਅਸੀਂ ਪਿਛਲੀ ਵਾਰ ਜਦੋਂ ਮਤਲਬ ਪਿਛਲੀਆਂ ਚੋਣਾਂ ਹੋਈਆਂ ਉਦੋਂ ਅਸੀਂ 22 ਦੇ ਵਿੱਚ ਜਿਹੜੀਆਂ 16 ਸੀਟਾਂ ਮਾਝੇ ਦੇ ਵਿੱਚੋਂ ਜਿੱਤੀਆਂ ਸੀਗੀਆਂ ਐਤ ਕਾਂਸੀ 20 ਤੋਂ ਉੱਪਰ ਸੀਟਾਂ ਜਿਹੜੀਆਂ ਉਹ ਮਾਝੇ ਤੋਂ ਜਿੱਤ ਕੇ ਪਾਰਟੀ ਦੇ ਕੋਮੀ ਕਨਵੀਨਰ ਅਰਵਿੰਦ ਕੇਰਿਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਚੋਦੀ ਚ ਜਿਹੜੀਆਂ ਅਸੀਂ ਪਾਵਾਂਗੇ ਮਾਝੇ ਚ ਪਾਰਟੀ ਬਹੁਤ ਜ਼ਬਰਦਸਤ ਪ੍ਰਦਰਸ਼ਨ ਕਰੂਗੀ ਔਰ ਮਾਝੇ ਤੇ ਪਾਰਟੀ ਨੂੰ ਉਹ ਚੰਗੀ ਤਰ੍ਹਾਂ ਜਿਹੜਾ ਉਹ ਵੀ ਮਜ਼ਬੂਤ ਕੀਤਾ ਜਾਊਗਾ ਮਾਝੇ ਦੇ ਜਿਹੜੇ ਮਸਲੇ ਆ ਬਾਰਡਰ ਦੇ ਜਿਹੜੇ ਮਸਲੇ ਆ ਉਹਨਾਂ ਮਸਲਿਆਂ ਨੂੰ ਕੇਂਦਰ ਸੱਤਾ ਕੇਂਦਰ ਸਰਕਾਰ ਤੱਕ ਖੜਨਾ ਆਪਣੀ ਸਰਕਾਰ ਕੋ ਹੱਲ ਕਰੋਨਾ ਉਹ ਇੱਕ ਕੰਮ ਅਸੀਂ ਆ ਸਾਲ ਜਿਹੜਾ ਉਹ ਕਰਾਂਗੇ 2027 ਦੇ ਵਿੱਚ ਜਿੱਥੇ ਪੰਜਾਬ ਚ ਪਾਰਟੀ ਜਰੀਆ ਬਹੁਤ ਵੱਡੀ ਪੱਧਰ ਤੇ ਵਾਪਸੀ ਕਰੂਗੀ ਉੱਥੇ ਮਾਝੇ ਦੇ ਲੋਕ ਵੀ ਮਾਝੇ ਦੀ ਧਰਤੀ ਦੇ ਉੱਤੇ ਕਹਿੰਦੇ ਇੱਕ ਵਾਰ ਆ ਮਾਰੀ ਪਾਰਟੀ ਨੂੰ ਬੱਡੀ ਵਾਪਸੀ ਦੇ ਸਤਾਈ ਨੇ ਗੱਲ ਕੀਤੀ ਹੈ ਕੱਲ ਬਿੱਤਦੇ ਨੇ ਰਾਜਾ ਬੜਿੰਗ ਵੱਲੋਂ ਵੀ ਇੱਕ ਪੋਸਟਰ ਜਾਰੀ ਕੀਤਾ ਗਿਆ ਸਤਾਈ ਨੂੰ ਮੈਂ ਪਤਾ ਆ ਜੀ ਬੜਕ ਜੀ ਦਾ ਤੇ ਪੋਸਟਰ ਹੋ ਗਿਆ ਜਾਰੀ ਰਾਜਾ ਬੜਿੰਗ ਜੀ ਨੇ ਤੇ ਜਿਹੜੇ ਪੋਸਟਰ ਜਾਰੀ ਕੀਤੇ ਹੁਣ ਤੱਕ ਮੈਨੂੰ ਲੱਗਦਾ ਕਿ ਸਤਾਈ ਆਉਂਦੇ ਆਉਂਦੇ ਪੰਜਾਬ ਚੋਂ ਕਾਂਗਰਸ ਖਤਮ ਹੋ ਜੂਗੀ ਵੈਸੇ ਤੇ ਖਤਮ ਹੀ ਹੋ ਗਈ ਚੌਥੇ ਨੰਬਰ ਤੇ ਚਲੇ ਗਏ ਉਹਨਾਂ ਨੂੰ ਆਪਣੇ ਆਪ ਵੀ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ ਉਹ ਲੋਕਾਂ ਦੇ ਹਾਂਣ ਦੀ ਲੀਡਰਸ਼ਿਪ ਨਹੀਂ ਨਾ ਉਹਨਾਂ ਨੂੰ ਪਤਾ ਕਿ ਲੋਕਾਂ ਦੇ ਮਸਲੇ ਕੀ ਹੈ ਰਾਜੇ ਬੜਿੰਗੋ ਨਾਲ ਦੇ بےਤੁੱਕੇ ਬਿਆਨ ਜਿਹੜੇ ਔਰ ਪ੍ਰਤਾਪ ਬਾਜਵੇ ਉਹਨਾਂ ਦਾ ਜਿਹੜਾ ਅਬਾ ਕਬਾ ਬੋਲਣਾ ਜਿਹੜਾ ਉਹ ਕਾਂਗਰਸ ਦੀ ਜੋ ਉੱਥੇ ਹਾਲਤ ਹੋਈ ਆ ਚੌਥੇ ਨੰਬਰ ਤੇ ਗਈ ਆ ਇਸ ਕਰਕੇ ਰਾਜੇ ਬੜਿੰਗੋ ਨਾਲ ਬਾਦੇ ਤੋਂ ਮੇਰਾ ਖਲ ਜਾਰੀ ਗੱਲ ਕਾਂਦੀ ਲੋੜ ਨਹੀਂ ਉਹਨਾਂ ਦਾ ਕੰਮ ਤੇ ਨਿਭੜ ਗਿਆ ਨਾਲ ਹੀ ਕਾਂਗਰਸ ਦਾ ਨਿਭੜ ਗਿਆ ਨਾਲ ਹੀ ਉਹਨਾਂ ਦਾ ਨਿਭੜ ਗਿਆ 27 ਚ ਮਾਝੇ ਚ ਕਾਂਗਰਸ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਊਗੀ ਤੁਸੀਂ ਸਰਬ ਇੱਕ ਸਵਾਲ ਲਾਸਟ ਹੋ ਰਿਹਾ ਕਿ ਤਰਨਤਾਰਨ ਦੇ ਵਿੱਚ ਇਲਕਸ਼ਨ ਤੋਂ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਪੰਥਕ ਵੋਟ ਇਥੇ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਸੀ ਮਨਦੀਪ ਸਿੰਘ ਖਾਲਸਾ ਸੀ ਫਿਰ ਵੀ ਆਮ ਆਦਮੀ ਪਾਰਟੀ 12000 ਵੋਟਾਂ ਦੇ ਫਰਕ ਦੇ ਨਾਲ ਜਿੱਤੀ ਹੈ ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਇਹ ਗੱਲ ਸਮਝਣ ਦੀ ਲੋੜ ਹੈ ਕਿ ਮਾਝੇ ਦੇ ਲੋਕਾਂ ਨੇ ਤਰਨਤਾਰਨ ਦੇ ਲੋਕਾਂ ਨੇ ਵਿਕਾਸ ਨੂੰ ਵੋਟਾਂ ਪਾਈ ਵਿਕਾਸ ਨੂੰ ਪਹਿਲ ਦਿੱਤੀ ਇਹ ਜਿਹੜੇ ਬੰਦੇ ਇਦਾਂ ਦੀ ਸਿਆਸਤ ਕਰਦੇ ਨੇ ਧਰਮਾਂ ਦੀ ਜਾਤਾਂ ਪੱਤਾਂ ਦੀ ਹੁਣ ਤੱਕ ਉਨ੍ਹਾਂ ਦੀ ਸਿਆਸਤ ਜਿਹੜੀ ਆ ਤਰਨਤਾਨ ਦੇ ਲੋਕਾਂ ਨੇ ਨਕਾਰ ਦਿੱਤੀ ਲੋਕਾਂ ਨੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੰਮ ਕੀਤੇ ਸੀਗੇ ਉਹਨਾਂ ਕੰਮਾਂ ਤੇ ਮੋਹਰ ਲਾਈ ਆ ਔਰ ਲੋਕ ਪੰਜਾਬ ਦੇ ਵਿਕਾਸ ਚਾਹੁੰਦੇ ਆ ਇਹ ਜਿਹੜੀਆਂ ਗੱਲਾਂ ਕਰਦੇ ਨੇ ਨਾ ਪਲਾਣੀਆਂ ਵੀ ਆ ਹੋ ਗਿਆ ਜੀ ਪੰਥ ਨੂੰ ਫਲਾਣ ਹੋ ਗਿਆ ਜੀ ਪੰਥ ਨੂੰ ਖਤਰਾ ਹੋ ਗਿਆ ਜੀ ਉਹ ਸਭ ਚੀਜ਼ਾਂ ਐਵੇਂ ਆ ਉਹ ਲੋਕ ਸਮਝਦੇ ਆ ਕਿ ਜਿਆਦਾ ਵਿਕਾਸ ਜਿਹੜਾ ਉਹ ਸਭ ਤੋਂ ਜ਼ਰੂਰੀ ਆ ਪੰਜਾਬ ਦੇ ਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਵਿਕਾਸ ਕਰ ਰਹੀ ਆ ਜਿਹਦੇ ਤੁਹਾਨੂੰ ਆਪਣੇ 27 ਚ ਪਤਾ ਲੱਗ ਜੂਗਾ ਕਿ ਕੀ ਕੀ ਬਲਸਤੀ ਸੀ ਜਿਹੜੀ ਬੰਦੀ ਉਹ ਕਿਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ 27 ਦੇ ਵਿੱਚ ਬਣੂ ਸ਼ਰਮਣੀ ਅਕਾਲੀ ਦਲ ਸ਼ਰਮਣੀ ਅਕਾਲੀ ਦਲ ਕਹਿੰਦਾ ਕਿ ਅਸੀਂ ਦੂਜੇ ਨੰਬਰ ਤੇ ਆਏ ਆ 27 ਚ ਪਹਿਲੇ ਨੰਬਰ ਤੇ ਆਵਾਂਗੇ ਸਰ ਜਿਹੜਾ ਦੂਜੇ ਨੰਬਰ ਤੇ ਆਏ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੇ ਇਸ ਇਲੈਕਸ਼ਨ ਦੇ ਪਹਿਲੂ ਵਿਚਾਰਨ ਵਾਲੇ ਉਹ ਮੈਂ ਤੁਹਾਨੂੰ ਕਹਿ ਤਾ ਕਿ ਗੈਂਗਸਟਰ ਜਿਹੜੇ ਪੰਜਾਬ ਦੇ ਵਿੱਚ ਕੌਣ ਲੈ ਕੇ ਆ ਅਕਾਲੀ ਦਲ ਲੈ ਕੇ ਆ ਨਸ਼ੇ ਕੌਣ ਲੈ ਕੇ ਆ ਪੰਜਾਬ ਚ ਅਕਾਲੀ ਦਲ ਲੈ ਕੇ ਆ ਔਰ ਇਸ ਲੈਕਚਰ ਦੇ ਵਿੱਚ ਨੰਗੇ ਚਿੱਟੇ ਰੂਪ ਦੇ ਵਿੱਚ ਉਹਨਾਂ ਨੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਟਿਕਟ ਦੇ ਕੇ ਇਹ ਸਾਬਤ ਕਰਦਾ ਕਿ ਕੱਲੀ ਦਲ ਅਸਲ ਦੇ ਵਿੱਚ ਕਹਿੰਦਾ ਕੁਝ ਐ ਤਾਂ ਕਰਦਾ ਕੁਝ ਹੋਰ ਐ ਇਸ ਕਰਕੇ ਕੱਲੀ ਦਲ ਕੀ ਕਹਿੰਦਾ ਕੀ ਨਹੀਂ ਕਹਿੰਦਾ ਉਹ ਬੇਤੁਕ ਕਹਿੰਦੇ ਜਿੱਥੇ ਪੰਚ ਤੋਂ ਬਿਨਾਂ ਕਿਸੇ ਨੂੰ ਵੋਟ ਹੀ ਨਹੀਂ ਪੈਣੀ ਜਿੱਤ ਕੇ ਕੀ ਨੀ ਪਾਣੀ ਹਾਸ ਤੇ ਇਸ ਕਰਕੇ ਕੱਲੀ ਦਲ ਦੇ ਬਿਆਨਾਂ 'ਚ ਕੋਈ ਧਮਖਾਬਨੀ ਨਾ ਕੋਈ ਬਹੁਤ ਉਹਨੂੰ ਸੀਰੀਅਸ ਲੈਣ ਦੀ ਲੋੜ ਹੈ ਧੰਨਵਾਦ